ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਜਾ ਜਗਤਵਾਲੀ ਜਗਤਗੁਰੂ ਨਿਰੰਜਨੀ ਜੋਤ ਮਹਾਨ ਮਹਿਮਾ ਦੇ ਮਾਲਕ ਸਤਿਗੁਰੂ ਗਰੀਬ ਨਿਵਾਜ ਸਭ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਅਤੇ ਜਗਤ ਮਾਤਾ ਸੁਲਖਣੀ ਜੀ ਦੇ ਵਿਆਹ ਪੁਰਬ ਨੂੰ ਉਸ ਮਹਾਨ ਯਾਦ ਨੂੰ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮੈਨੇਜਮੈਂਟ ਗੁਰਦੁਆਰਾ ਸ੍ਰੀ 베ਰ ਸਾਹਿਬ ਮਾਨਯੋਗ ਮੈਂਜ ਸਰਦਾਰ ਗੁਰਬਖਸ਼ ਸਿੰਘ ਜੀ ਬੱਚੀ ਵਿੰਡ ਅਤੇ ਦਰਜਾ ਬ ਦਰਜਾ ਸਮੂਹ ਸੇਵਾਦਾਰ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਵਿਖੇ ਵਿਆਹ ਪੁਰਬ ਦੀਆਂ ਤਿਆਰੀਆਂ ਨੂੰ ਲੈ ਕੇ ਇਸ ਸਮੇਂ ਤਤ ਪਰ ਹਨ ਸਾਡੇ ਇੱਕ ਪਾਸੋਂ ਸਤਿਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੀ ਜਾਦ ਵਿੱਚ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ 베ਰ ਸਾਹਿਬ ਤੋਂ 9 ਸਤੰਬਰ ਨੂੰ ਅੰਮ੍ਰਿਤ ਵੇਲੇ 5 ਵਜੇ ਆਰੰਭ ਹੋਣਾ ਹੈ ਉਸ ਨਗਰ ਕੀਰਤਨ ਦੀਆਂ ਤਿਆਰੀਆਂ ਨੂੰ ਲੈ ਕੇ ਚਾਹ ਨਹੀਂ ਚੁੱਕਿਆ ਜਾਂਦਾ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਮਹਾਨ ਨਗਰ ਕੀਰਤਨ ਨੂੰ ਲੈ ਕਰਕੇ ਬਹੁਤ ਹੀ ਚਾਪਾਇਆ ਜਾ ਰਿਹਾ ਹੈ ਔਰ ਸੰਗਤਾਂ ਤਨਮਨ ਧੰਦੇ ਨਾਲ ਗੁਰੂ ਘਰ ਦੇ ਵਿੱਚ ਸੇਵਾਵਾਂ ਨਿਭਾ ਰਹੀਆਂ ਹਨ ਆਪ ਜੀ ਐਸ ਸਮੇਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਵਿਖੇ ਜੋ ਕਿ ਫੁੱਲਾਂ ਦੇ ਨਾਲ ਐਸ ਸਮੇਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਜੀ ਨੂੰ ਪਾਵਨ ਹਦੂਦ ਨੂੰ ਆਲੇ ਦੁਆਲੇ ਨੂੰ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ ਪਾਵਨ ਸ੍ਰੀ ਦਰਬਾਰ ਸਾਹਿਬ ਜੀ ਨੂੰ ਔਰ ਇਹ ਜੋ ਸਲਾਵਾ ਹਨ ਧਾਰਮਿਕ ਜਥੇਬੰਦੀਆਂ ਕਰਨੀਆਂ ਹਨ ਜਿਨ੍ਹਾਂ ਦੇ ਵਿੱਚ ਭਾਈ ਸੁਖਵਿੰਦਰ ਸਿੰਘ ਜੀ ਡੱਡਵਿੰਡੀ ਵਾਲੇ ਅਤੇ ਭਾਈ ਹੀਰਾ ਸਿੰਘ ਜੀ ਡਾਇਮੰਡ ਪਹਿਲਸੋ ਵਾਲੇ ਇਹ ਗੁਰਮੁਖ ਪਿਆਰੇ ਆਪਣੀ ਸਮੁੱਚੀ ਟੀਮ ਦੇ ਨਾਲ ਇਸ ਸਮੇਂ ਗੁਰਦੁਆਰਾ ਸ੍ਰੀ 베ਰ ਸਾਹਿਬ ਜੀ ਨੂੰ ਫੁੱਲਾਂ ਦੇ ਨਾਲ ਸਜਾਵਟ ਕਰ ਰਹੇ ਹਨ ਮੇਰੇ ਨਾਲ ਖਲੋਤੇ ਹੋਏ ਹਨ ਭਾਈ ਚਰਨਜੀਤ ਸਿੰਘ ਜੀ ਫਰਾਸ਼ ਗੁਰੂ ਘਰ ਦੇ ਇਹਨਾਂ ਦੀ ਰੋਜ਼ਾਨਾ ਅੰਮ੍ਰਿਤ ਵੇਲਾ ਪ੍ਰਕਰਮਾ ਸੇਵਾ ਸੁਸਾਇਟੀ ਹੈ ਇਸ ਵਾਰ ਭਾਈ ਚਰਨਜੀਤ ਸਿੰਘ ਜੀ ਅਤੇ ਇਹਨਾਂ ਦੇ ਸਮੂਹ ਸੇਵਾਦਾਰ ਸਾਥੀ ਜੋ ਪਾਲਕੀ ਸਾਹਿਬ ਹੈ ਨਗਰ ਕੀਰਤਨ ਦੀ ਜੋ ਕਿ ਬਟਾਲਾ ਨਗਰ ਨਗਰ ਕੀਰਤਨ ਆਰੰਭ ਹੋਣਾ ਹੈ ਸੁਲਤਾਨਪੁਰ ਲੋਧੀ ਦੀ ਧਰਤੀ ਗੁਰਦੁਆਰਾ ਸ਼੍ਰੀ 베ਰ ਸਾਹਿਬ ਜੀ ਤੋਂ ਉਸ ਪਾਲਕੀ ਸਾਹਿਬ ਜੀ ਦੀ ਸਜਾਵਟ ਦੀ ਜਿਹੜੀ ਸੇਵਾ ਹੈ ਭਾਈ ਚਰਨਜੀਤ ਸਿੰਘ ਜੀ ਫਰਾਜ ਰੋਜ਼ਾਨਾ ਅੰਮ੍ਰਿਤ ਵੇਲਾ ਪਰਕਰਮਾ ਸੇਵਾ ਸੁਸਾਇਟੀ ਨੂੰ ਦਿੱਤੀ ਗਈ ਹੈ ਔਰ ਇਸ ਸਮੇ ਇਹ ਸਾਰੀਆਂ ਤਿਆਰੀਆਂ ਦੇ ਵਿੱਚ ਮੇਰੇ ਵੀ ਜੁਟੇ ਹੋਏ ਹਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵਿਆਹ ਪੁਰਬ ਦੇ ਉਤਸ਼ਾਹ ਦੇ ਵਿੱਚ ਵਿਆਹ ਪ੍ਰੋਗ੍ਰਾਮ ਨੂੰ ਬਹੁਤ ਹੀ ਜ਼ਾਹਰ ਜ਼ੁਲਾਲ ਔਰ ਮਾ ਸ਼ਰਦਾ ਸਤਕਾਰ ਦੇ ਨਾਲ ਔਰ ਚੜ੍ਹਦੀ ਕਲਾ ਦੇ ਵਿੱਚ ਮਨਾਇਆ ਜਾਵੇ ਇਸ ਵਾਸਤੇ ਸ਼੍ਰੋਮਣੀ ਕਾਲੀ ਦਲ ਦੇ ਵੱਲੋਂ ਅੱਜ ਗੁਰਦੁਆਰਾ ਸ਼੍ਰੀ ਬੇਵ ਸਾਹਿਬ ਜੀ ਵਿਖੇ ਮੀਟਿੰਗ ਇਕੱਤਰਤਾ ਸੱਦੀ ਗਈ ਹੈ ਔਰ ਉਸ ਦੇ ਵਿੱਚ ਇਹਨਾਂ ਨੇ ਆਪਣੇ ਲੈਵਲ ਦੇ ਉੱਤੇ ਜੋ ਵੀ ਸੁਵਾਵਾ ਕਰਨੀਆਂ ਹਨ ਜੋ ਵੀ ਮੈਨੇਜਮੈਂਟ ਗੁਰਦੁਆਰਾ ਸ਼੍ਰੀ ਬੇਵ ਸਾਹਿਬ ਜੀ ਨੂੰ ਸਹਿਯੋਗ ਦੇਣਾ ਹੈ ਉਹਦੇ ਬਾਰੇ ਇਹਨਾਂ ਨੇ ਅੱਜ ਵਿਚਾਰਾਂ ਕਰਨੀਆਂ ਹਨ ਔਰ ਬਹੁਤ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਹੈ ਜਿੱਧਰ ਵੀ ਤੁਸੀਂ ਨਿਗਾਹ ਮਾਰਦੇ ਹੋ ਸਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਇਹ ਵਿਆਹ ਪੁਰਬ ਦੀ ਯਾਦ ਦਾ ਜੋ ਸਮਾਂ ਹੈ ਜਦੋਂ ਆਉਂਦਾ ਹੈ ਜਿਹਨ ਦੇ ਵਿੱਚ ਉਦੋਂ ਮਾਨਿਕ ਅਨੰਦ ਅਨੰਦਤ ਹੀ ਖੁਸ਼ੀ ਦੇ ਵਿੱਚ ਮੌਲ ਉੱਠਦਾ ਹੈ ਸੰਗਤਾਂ ਮੌਲੇ ਹੋਏ ਮਨ ਦੀ ਖੁਸ਼ੀ ਨੂੰ ਹੋਰ ਦੂਨ ਸਵਾਇਆ ਕਰਨ ਦਾ ਯਤਨ ਕਰ ਰਹੀਆਂ ਹਨ ਗੁਰੂ ਘਰ ਹਾਜ਼ਰੀਆਂ ਭਰਨੀਆਂ ਹਨ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਆਪਣੇ ਵਾਹਨਾਂ ਦੇ ਸਮੇਤ ਗੁਰੂ ਪਾਤਸ਼ਾਹ ਨੇ ਵੱਡੀ ਕਿਰਪਾ ਕੀਤੀ ਹੋਈ ਹੈ ਸੰਗਤਾਂ ਦੇ ਉੱਤੇ ਔਰ ਪਾਤਸ਼ਾਹ ਮਹਾਰਾਜ ਨੇ ਵੱਡੇ ਸਾਧਨ ਬਖਸ਼ਿਸ਼ ਬਖਸ਼ਿਸ਼ ਕੀਤੇ ਹੋਏ ਹਨ ਸੋ ਆਪੋ ਆਪਣੇ ਵਾਹਨਾਂ ਤੇ ਸਾਧਨਾ ਤੇ ਪਰਿਵਾਰਾਂ ਸਮੇਤ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਘਰ ਦੇ ਆ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਜੋ ਗੁਰੂ ਨਾਨਕ ਦੇਵ ਸਾਹਿਬ ਜੀ ਦਾ 500 ਸੰਤਾਂਾਂ ਵਿਆਹ ਪੁਰਬ ਮਨਾਇਆ ਜਾ ਰਿਹਾ ਸੋ ਸੰਗਤਾਂ ਵਿੱਚ ਬੜਾ ਭਾਰੀ ਹਤਸ਼ਾਹ ਆ ਕਿ 8 ਸਤੰਬਰ ਦੀ ਰਾਤ ਨੂੰ ਜੋ ਬਟਾਲਾ ਤੋਂ ਸੰਗਤਾਂ ਵਾਂ ਉਹ ਪਹੁੰਚ ਜਾਂਦੀਆਂ ਹਨ ਤੇ 9 ਸਤੰਬਰ ਨੂੰ ਸਵੇਰੇ 5 ਵਜੇ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ ਤੇ ਗੁਰਦੁਆਰਾ ਸਤ ਕਰਤਾਰੀਆਂ ਬਟਾਲਾ ਸਾਹਿਬ ਤੇ ਜਾ ਕੇ ਇਹ ਨਗਰ ਕੀਰਤਨ ਸੰਪੰਨ ਕੀਤਾ ਜਾਂਦਾ ਸਮੂਹ ਗੁਰੂ ਨਾਨਕ ਨਾਮਲੇਵਾ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਵੱਤ ਵੱਧ ਭਾਰੀ ਜੋਸ਼ ਉਖਰੋਜ ਦੇ ਨਾਲ ਸੰਗਤਾਂ ਆਪਣੇ ਪਰਿਵਾਰਾਂ ਸਮੇਤ ਇਸ ਵਿਆਹ ਪੁਰਬ ਵਿੱਚ ਸ਼ਮੂਲੀਅਤ ਕਰਨ ਆਪਾਂ ਵੇਖ ਰਹੇ ਹਾਂ ਕਿ ਸਾਡੀ ਜੋ ਨੌਜਵਾਨੀ ਅਸੀਂ ਕਹਿ ਰਹੇ ਹਾਂ ਕਿ ਏ ਕਰਾਇ ਪਈ ਹੈ ਪਰ ਵੇਖੋ ਨੌਜਵਾਨਾਂ ਵਿੱਚ ਕਿੱਡਾ ਭਾਰੀ ਉਤਸ਼ਾਹ ਆ ਕਿੰਨੀ ਸੇਵਾ ਨੂੰ ਸਮਰਪਤ ਆ ਜੇ ਅਜਿਹੇ ਅਸੀਂ ਧਾਰਮਿਕ ਕਾਰਜ ਕਰਾਂਗੇ ਤੇ ਸਾਡੀ ਜਿਹੜੀ ਨੌਜਵਾਨੀ ਆ ਉਹ ਇਸ ਕਾਰਜਾਂ ਤੋਂ ਪ੍ਰੇਰਿਤ ਹੋ ਕੇ ਆਪਣਾ ਜਿਹੜਾ ਸਹੀ ਜੀਵਨ ਆ ਉਹ ਸਹੀ ਮਾਰਗ ਤੇ ਆਉਣਗੇ ਕਿਉਂਕਿ ਨੌਜਵਾਨ ਜਿਹੜੇ ਆ ਉਹ ਦੇਸ਼ ਦਾ سرمایہ ਹੁੰਦੇ ਆ ਕੌਮ ਦਾ سرمایہ ਹੁੰਦੇ ਆ ਤੇ ਜੇ ਇਹਨਾਂ ਨੂੰ ਅਸੀਂ ਇਨਾ ਆਪਣੇ ਇਤਿਹਾਸ ਤੋਂ ਸਾਰੇ ਤੋਂ ਵਾਕਿਬ ਕਰਾਵਾਂਗੇ ਤੇ ਸਾਡਾ ਆਉਣ ਵਾਲਾ ਪੁੱਖ ਜਿਹੜਾ ਵਾ ਉਹ ਨੌਜਵਾਨੀ ਜਿਹੜਾ ਵਾ ਉਜਲਾ ਕਰੂਗੀ ਇਸ ਕਰਕੇ ਸਾਨੂੰ ਇਹ ਸਾਡੇ ਜਿਹੜੇ ਪਿਤਾ ਪੁਰਖਿਆਂ ਦੇ ਵਿਆਹਪੁਰਬ ਗੁਰਪੁਰਬ ਵੱਡੀ ਤਦਾਦ ਵਿੱਚ ਮਨਾਉਣੇ ਚਾਹੀਦੇ ਆ ਸੋ ਸੰਗਤਾਂ ਨੂੰ ਇਹ ਬੇਨਤੀ ਆ ਕਿ ਇਸ ਵਿਆਹਪੁਰਬ ਦੇ ਵਿੱਚ ਵੱਧ ਤੋਂ ਵੱਧ ਪਰਿਵਾਰਾਂ ਸਮੇਤ ਸਬੂਲੀਅਤ ਕਰੋ ਇਤਿਹਾਸ ਬਾਰੇ ਜਾਣੋ ਜੋ ਸਾਨੂੰ ਗੁਰੂ ਸਾਹਿਬ ਨੇ ਗ੍ਰਸਤਾ ਮਾਰਗ ਦਿੱਤਾ ਵਾ ਉਸ ਮਾਰਗ ਦੇ ਅਸੀਂ ਧਾਰਨੀ ਬਣ ਕੇ ਇਨਸਾਨੀਅਤ ਔਰਤੇ ਇਨਸਾਨੀਅਤ ਸਾਡੇ ਵਿੱਚ ਹੋਵੇ ਤੇ ਅਸੀਂ ਇਹ ਸਮਾਜ ਨੂੰ ਉਜਲਾ ਤੇ ਰੋਸ਼ਨਮਈ ਸਮਾਜ ਬਣਾਈਏ ਤਾਂ ਕਿ ਗੁਰੂ ਨਾਨਕ ਦਾ ਸਿਧਾਂਤ ਜਿਹੜਾ ਵਾ ਉਹ ਲਾਗੂ ਹੋ ਸਕੇ ਕਿਰਤ ਕਰਨੀ ਨਾਮ ਜਪਣਾ ਵੰਡ ਛਕਣਾ ਜਿਹੜਾ ਸਾਨੂੰ ਸਿਧਾਂਤ ਦਿੱਤਾ ਉਹ ਸਿਧਾਂਤ ਦੇ ਅਸੀਂ ਧਾਰਨੀ ਬਣੀਏ ਗੁਰ ਸਿੱਖਾਂ ਇੱਕੋ ਪਿਆਰ ਗੁਰ ਮਿੱਤਾ ਪੁੱਤਾ ਭਾਈਆਂ ਵਾਲੀ ਸਾਡੇ ਵਿੱਚ ਉਹ ਅਵਸਥਾ ਆਵੇ ਤੇ ਅਸੀਂ ਹਰ ਇੱਕ ਨੂੰ ਪ੍ਰੇਮ ਕਰੀਏ ਸਾਰੇ ਸਾਨੂੰ ਜਿਹੜਾ ਸੰਸਾਰ ਆ ਇੱਕ ਲੱਗਣ ਲੱਗ ਪਵੇ ਸਾਰਾ ਸੰਸਾਰ ਸਾਡਾ ਇੱਕ ਘਰ ਬਣ ਜਾਵੇ ਇੱਕ ਪਿੰਡ ਬਣ ਜਾਵੇ ਜੋ ਗੁਰੂ ਦਾ ਸਾਡਾ ਸਿਧਾਂਤ ਆ ਉਹ ਸਿਧਾਂਤ ਨੂੰ ਅਸੀਂ ਅਪਣਾ ਕੇ ਇਹਨੂੰ ਸੁਖ ਸ਼ਾਂਤੀ ਦਾ ਸਨੇਹਾ ਦਈਏ ਤੇ ਆਪਣਾ ਜਿਹੜਾ ਜੀਵਨ ਆ ਉਹ ਖੁਸ਼ੀ-ਖੁਸ਼ੀ ਬទਿਤ ਕਰੀਏ ਸੋ ਇਹ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਾਰੀਆਂ ਗੁਰੂ ਨਾਨਕ ਨਾਮ ਦੇਵਾ ਸੰਤਾਂ ਵਿਆਹ ਪ੍ਰੋਪ ਦੀ ਖੁਸ਼ੀ ਵਿੱਚ ਸ਼ਾਮਲ ਹੋ ਪਰਿਵਾਰਾਂ ਸਮੇਤ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ